ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਵਾ ਅੱਠ ਦਾ ਮਾਰਨਿੰਗ ਦਾ। ਮੈਂ ਲੈ ਕੇ ਆਪਦੀ ਸਵੇਰ ਵਾਲੀ ਚਾਹ ਕਰਕੇ ਨਾਲ ਬੇਸਣ ਦੀ ਬਰਫੀ। ਚਾਹ ਹੁਣ ਪੀ ਰਹੀ ਹਾਂ ਸਵੇਰ ਦੀ, ਕਿਉਂਕਿ ਸਵੇਰੇ ਉੱਠ ਕੇ ਪਹਿਲਾਂ ਮੈਂ ਗ੍ਰੀਨ ਟੀ ਲੈਂਦੀ ਹਾਂ, ਫਿਰ ਅੱਧਾ ਘੰਟਾ ਮੈਂ ਕੁਛ ਨਹੀਂ ਖਾਂਦੀ ਪੀਂਦੀ, ਅੱਧੇ ਘੰਟੇ ਬਾਅਦ ਕਰਦੀ ਹਾਂ ਬ੍ਰੇਕਫਾਸਟ, ਬ੍ਰੇਕਫਾਸਟ ਤੋਂ ਬਾਅਦ ਚਾਹ। ਪਰ ਅੱਜ ਬ੍ਰੇਕਫਾਸਟ ਤੋਂ ਬਾਅਦ ਮੈਂ ਕੱਪੜੇ ਧੋਣ ਚਲੀ ਗਈ। ਮੈਂ ਕਿਹਾ ਧੁੱਪ ਬਹੁਤ ਹੋ ਜੂ, ਸੈਮੀ 'ਚ ਹੀ ਕੱਪੜੇ ਧੋਤੇ ਨੇ, ਫੁੱਲੀ ਮੈਂ ਹਾਲੇ ਚਲਾ ਨਹੀਂ ਰਹੀ, ਕਿਉਂਕਿ ਉਹ 'ਤੇ ਦੁਬਾਰੇ ਫਿਰ ਉਹ ਐਰਰ ਆਉਣ ਲੱਗ ਗਿਆ। ਅੱਜ ਆਉਣਗੇ ਮਸ਼ੀਨ ਚੈੱਕ ਕਰਨ, ਇਸ ਕਰਕੇ ਮੈਂ ਕਿਹਾ ਉਹਨੂੰ ਹੁਣ ਮੈਂ ਯੂਜ਼ ਹੀ ਨਹੀਂ ਕਰਦੀ ਹੈਗੀ, ਸੈਮੀ ਨੂੰ ਯੂਜ਼ ਕਰਦੀ ਕੱਪੜੇ ਤੋਂ। ਕਈ ਧੁੱਪ ਵਾਲਾ ਕੰਮ ਖਤਮ ਹੋ ਗਿਆ। ਹੁਣ ਪੀਣੀ ਚਾਹ, ਉਸ ਤੋਂ ਬਾਅਦ ਫਿਰ ਕਿਚਨ ਦੇ ਭਾਂਡੇ ਵਗੈਰਾ ਸਾਫ਼ ਕਰੂੰਗੀ, ਆਟਾ ਗੁੰਨੂੰਗੀ। ਦਾਲ ਸਬਜ਼ੀ ਮੇਰੇ ਕੋਲ ਪਈ ਹੈ, ਕੜ੍ਹੀ ਵੀ ਪਈ ਹੈ, ਕੱਲ੍ਹ ਵਾਲੀ ਰਾਤ ਕੱਦੂ ਬਣਾਇਆ ਸੀ, ਕੱਦੂ ਵੀ ਪਿਆ। ਦਾਲ ਸਬਜ਼ੀ ਕੁਛ ਨਹੀਂ ਬਣਾਉਣੀ, ਸਿਰਫ ਆਟਾ ਗੁੰਨ ਕੇ ਫੁਲਕੇ ਬਣਾਉਣੇ। ਹੁਣ ਕਰਦੀ ਹਾਂ ਚਾਹ ਇੰਜੋਏ। ਪੱਖਾ ਲਾ ਲਾਂ, ਜਦੋਂ ਤੁਹਾਡੇ ਨਾਲ ਗੱਲ ਕਰਨੀ ਹੁੰਦੀ ਨਾ, ਫਿਰ ਪੱਖਾ ਨਹੀਂ ਮੈਂ ਲਾਉਂਦੀ, ਪੱਖੇ ਦੀ ਆਵਾਜ਼ ਵਿੱਚ ਆਈ ਜਾਂਦੀ ਹੈ। ਗਰਮੀ 'ਚ ਬਹੁਤ ਔਖਾ ਹੋ ਜਾਂਦਾ। ਜੋ ਵੋਇਸ ਓਵਰ ਕਰਨਾ ਹੁੰਦਾ ਵੀਡੀਓ ਤਾਂ ਉਦੋਂ ਵੀ ਬਿਨਾਂ ਪੱਖੇ ਤੋਂ ਗਰਮੀ ਗਰਮੀ ਹੋ ਜਾਈਦਾ। ਆਪਣਾ ਬ੍ਰੇਕਫਾਸਟ ਕਰਨ ਤੋਂ ਬਾਅਦ, ਕਿਚਨ ਦਾ ਕੰਮ ਸੰਭਾਲਣ ਤੋਂ ਬਾਅਦ, ਯਾਨੀ ਕਿ ਸਬਜ਼ੀ ਤਾਂ ਮੈਂ ਬਣਾਉਣੀ ਨਹੀਂ, ਪਰ ਫਿਰ ਵੀ ਉਹ ਚਾਹ ਪਾਣੀ ਵਾਲੇ ਭਾਂਡੇ ਹੋ ਜਾਂਦੇ ਨੇ ਮਾਂਜਣ ਵਾਲੇ, ਹੈ ਨਾ, ਅਤੇ ਕੋਈ ਦੁੱਧ ਵਾਲਾ, ਚਾਹ ਵਾਲਾ, ਬਸ ਉਹ ਸਾਫ਼ ਕਰਕੇ ਭਾਂਡੇ ਸਾਰੇ ਅਤੇ ਆਟਾ ਵਗੈਰਾ ਗੁੰਨ ਕੇ ਅਤੇ ਹੁਣ ਮੈਂ ਲੱਗ ਗਈ ਸੀ ਡਸਟਿੰਗ ਕਰਨ। ਡਸਟਿੰਗ ਮੈਂ ਸਿਰਫ ਲੌਬੀ ਦੀ ਹੀ ਕੀਤੀ ਅੱਜ, ਲੌਬੀ ਦੀ ਅਤੇ ਆਪਣੇ ਰੂਮ ਦੀ। ਬਹੁਤ ਥੋੜ੍ਹੇ ਥੋੜ੍ਹੇ ਕਲਿੱਪਸ ਸ਼ੇਅਰ ਕੀਤੇ ਨੇ ਤੁਹਾਡੇ ਨਾਲ। ਕੁਛ ਭੈਣਾਂ ਕਹਿੰਦੇ ਤੂੰ ਸਫਾਈ ਦੇ ਵਲੋਗ ਬਹੁਤ ਪਾਉਂਦੇ ਹੋ। ਐਕਚੁਅਲੀ ਮੇਰੇ ਡੇਲੀ ਰੂਟੀਨ ਦੇ ਵਲੋਗ ਹੁੰਦੇ ਨੇ, ਜੋ ਡੇਲੀ ਦੇ ਕੰਮ ਹੁੰਦੇ ਨੇ, ਹੈ ਨਾ। ਕਦੇ ਕਦੇ ਤਾਂ ਮੈਂ ਡਸਟਿੰਗ ਤੁਹਾਡੇ ਨਾਲ ਸ਼ੇਅਰ ਵੀ ਨਹੀਂ ਕਰਦੀ ਹੁੰਦੀ, ਕਦੇ ਕਦੇ ਬਹੁਤ ਘੱਟ ਕਰਦੀ, ਕਦੇ ਮੈਂ ਡਸਟਿੰਗ ਕਰ ਲੈਂਦੀ ਹਾਂ, ਤੁਹਾਡੇ ਨਾਲ ਸ਼ੇਅਰ ਵੀ ਨਹੀਂ ਕਰ ਪਾਉਂਦੀ। ਕਦੇ ਕਦੇ ਇਹੋ ਜਿਹੀਆਂ ਚੀਜ਼ਾਂ ਮੈਂ ਸਾਫ਼ ਕਰਦੀ ਹੁੰਦੀ ਵੀ ਮੈਂ ਸ਼ੇਅਰ ਕਰਦੀ ਨਹੀਂ ਹੁੰਦੀ ਹੈਗੀ ਤੁਹਾਡੇ ਨਾਲ। ਵੀਡੀਓ ਹੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਫਿਰ ਤੁਸੀਂ ਵੀ ਸਫਾਈਆਂ ਤੋਂ ਬੋਰ ਹੋ ਜਾਂਦੇ ਹੋ। ਕਈਆਂ ਨੂੰ ਵਧੀਆ ਵੀ ਲੱਗਦਾ ਹੋਊ, ਕਈਆਂ ਨੂੰ ਰੋਜ਼ ਰੋਜ਼ ਉਹ ਅੱਛਾ ਨਹੀਂ ਲੱਗਦਾ। ਹੁਣ ਤਾਂ ਮੈਂ ਦੋ ਤਿੰਨ ਦਿਨਾਂ ਤੋਂ ਤੁਹਾਨੂੰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਡਸਟਿੰਗ ਦੀ, ਪਰ ਇਹ ਰੋਜ਼ ਦੇ ਕੰਮ ਹੋ ਜਾਂਦੇ ਨੇ, dailyvlogs 'ਚ ਹੀ ਆ ਜਾਂਦੇ ਨੇ। ਮੈਂ ਵੀ ਕੀ ਕਰਾਂ ਫਿਰ, ਜੇ ਮੈਂ ਹੁਣ ਵੀਡੀਓ ਨੂੰ ਬਣਾਉਂਗੀ, ਫਿਰ ਇਸ ਤੋਂ ਬਾਅਦ ਮੈਂ ਦੁਪਹਿਰੇ ਰੈਸਟ ਕਰੂੰ, ਸ਼ਾਮ ਨੂੰ ਇਕੱਲਾ ਕਿਚਨ ਦਾ ਕੰਮ ਹੁੰਦਾ, ਸਫਾਈ ਦਾ ਕਦੇ ਹੁੰਦਾ ਕਦੇ ਨਹੀਂ ਹੁੰਦਾ, ਫਿਰ ਮੇਰਾ ਵਲੋਗ ਵੀ ਕੀ ਬਣੂਗਾ, ਫਿਰ ਮੈਂ ਕੀ ਵਲੋਗ ਬਣਾਵਾਂ? ਇਸ ਕਰਕੇ ਬਹੁਤ ਛੋਟੇ ਛੋਟੇ ਥੋੜ੍ਹੇ ਥੋੜ੍ਹੇ ਕਲਿੱਪਸ ਮੈਂ ਜੋ ਮੈਂ ਕੰਮ ਕਰਦੀ ਉਹਦੇ ਮੈਂ ਬਣਾ ਲੈਂਦੀ ਹੁੰਦੀ ਹਾਂ। ਅਤੇ ਇੱਕ ਹੁਣ ਤੁਹਾਡੀ ਮੈਸੇਜ ਕਮੈਂਟ ਆਉਂਦੇ ਨੇ ਕਿ ਤੁਹਾਡੀ ਆਵਾਜ਼ ਬਹੁਤ ਘੱਟ ਆਉਂਦੀ ਹੈ। ਆਵਾਜ਼ ਐਕਚੁਅਲੀ ਆਇਆ ਮੇਰੇ ਫੋਨ 'ਚ ਕੋਈ ਪ੍ਰੋਬਲਮ ਨਹੀਂ, ਉਹੀ ਮੇਰਾ ਫੋਨ ਆ, ਉਸੇ ਫੋਨ ਤੋਂ ਮੈਂ ਐਡੀਟਿੰਗ ਕਰਦੀ ਹਾਂ। ਹੁਣ ਥੋੜ੍ਹੇ ਜਿਹਾ ਆਪਾਂ ਪੱਖੇ ਕੂਲਰ ਲਗਾਉਣੇ ਸ਼ੁਰੂ ਕਰ ਲਏ ਨਾ, ਪੱਖੇ ਕੂਲਰ ਚੱਲਦੇ ਨੇ, ਤਾਂ ਉਸ ਕਰਕੇ ਵੀ ਆਵਾਜ਼ ਦਾ ਫਰਕ ਪੈ ਜਾਂਦਾ, ਆਵਾਜ਼ ਘੱਟਣ ਘਟਣ ਲੱਗ ਜਾਂਦੀ, ਘੱਟ ਸੁਣਦਾ ਆਪਾਂ ਨੂੰ। ਤੁਸੀਂ ਉਹੀ ਵੀਡੀਓ ਪੱਖਾ ਬੰਦ ਕਰਕੇ ਸੁਣ ਲਿਓ ਅਤੇ ਆਵਾਜ਼ ਸਹੀ ਲੱਗੂਗੀ ਤੁਹਾਨੂੰ, ਇਹ ਫਰਕ ਹੈ ਬਸ। ਚਲੋ, ਅਤੇ ਬਸ ਇਹੀ ਡੇਲੀ ਦਾ ਰੂਟੀਨ ਹੁੰਦਾ ਗਾ ਨਾ, ਸਾਫ਼ ਸਫਾਈ ਕਰਨੀ ਡੇਲੀ। ਲੌਬੀ ਦੀ ਮੈਂ ਡਸਟਿੰਗ ਡੇਲੀ ਕਰਦੀ ਹਾਂ, ਪਰ ਤੁਹਾਡੇ ਨਾਲ ਮੈਂ ਡੇਲੀ ਨਹੀਂ ਸ਼ੇਅਰ ਕਰਦੀ। ਹਾਂ, ਕਦੇ ਕਦੇ ਥੋੜ੍ਹਾ ਕਿਤੇ ਆਉਣਾ ਜਾਣਾ ਹੋਵੇ ਜਾਂ ਬਹੁਤ ਜ਼ਿਆਦਾ ਬਿਜ਼ੀ ਰੂਟੀਨ ਹੋਵੇ, ਕਦੇ ਕੱਪੜੇ ਜ਼ਿਆਦਾ ਹੋਣ, ਫਿਰ ਨਹੀਂ ਵੀ ਹੁੰਦੀ ਮੇਰੇ ਤੋਂ, ਫਿਰ ਮੈਂ ਉਸ ਦਿਨ ਛੱਡ ਵੀ ਦਿੰਦੀ ਹਾਂ, ਪਰ ਟੇਬਲ 'ਤੇ ਮੈਂ ਜ਼ਰੂਰ ਕੱਪੜਾ ਮਾਰ ਦਿੰਦੀ ਹੁੰਦੀ ਹਾਂ।
ਵਾਸ਼ ਬੇਸਿਨ ਇਹ ਵੀ ਡੇਲੀ ਦਾ ਹੀ ਹੁੰਦਾ ਧੋਣਾ, ਇੱਕ ਦਿਨ ਨਾ ਧੋ ਫਿਰ ਉਹੀ ਆਪਾਂ ਨੂੰ ਚੰਗਾ ਨਹੀਂ ਲੱਗਦਾ ਹੈਗਾ। ਐਂ ਲੱਗੂ ਵੀ ਅੱਜ ਧੋਤਾ ਨਹੀਂ, ਅੱਜ ਧੋਤਾ ਨਹੀਂ, ਦੋ ਮਿੰਟ ਲੱਗਣੇ ਸੀ, ਕੀ ਫਰਕ ਪੈਂਦਾ ਸੀ, ਮੈਂ ਧੋ ਹੀ ਦਿੰਦੀ, ਫਿਰ ਐਂ ਲੱਗਣਾ ਸੀਗਾ। ਮੈਥੋਂ ਤਾਂ ਫਿਰ ਰਹਿ ਵੀ ਨਹੀਂ ਹੁੰਦਾ, ਮੈਨੂੰ ਤਾਂ ਐਂ ਲੱਗਦਾ ਵੀ ਗੰਦਾ। ਵੈਸੇ ਵੀ ਨਾ ਹੁਣ ਦਵਿੰਦਰ ਵੀ ਜਿਵੇਂ ਖੇਤੋਂ ਖੁੱਤੋਂ ਆਉਂਦੇ ਨੇ, ਬਾਹਰੋਂ ਆਉਂਦੇ ਨੇ, ਹੱਥ ਕਾਫੀ ਗੰਦੇ ਹੁੰਦੇ ਨੇ, ਜਿਹੜੇ ਹੱਥਾਂ ਦੀ ਮੈਲ ਜਿਹੀ ਹੁੰਦੀ ਹੈ ਨਾ, ਉਹ ਸਪੋਟਸ ਜਿਹੇ ਬਣ ਕੇ ਉੱਥੇ ਖੜ੍ਹ ਜਾਂਦੀ ਹੈ, ਦਾਗ ਜਿਹੇ ਕਾਲੇ ਜਿਹੇ ਪਾਣੀ ਦੇ ਉੱਥੇ ਰੁਕ ਜਾਂਦੇ ਨੇ। ਇਸ ਕਰਕੇ ਫਿਰ ਐਂ ਹੁੰਦਾ ਬਾਅਦ ਵਿੱਚ ਵੀ ਤਾਂ ਮੈਂ ਸਾਫ਼ ਹੀ ਕਰ ਦਿੰਦਾ, ਧੋ ਦਿੰਦੀ। ਇੱਕ ਮੈਂ ਸਾਫ਼ ਉਦੋਂ ਕਰਦੀ ਹੁੰਦੀ ਜਦੋਂ ਸਾਰਾ ਕੰਮ ਖਤਮ ਹੋ ਜੇ, ਪਰ ਅੱਜ ਮੈਂ ਪਹਿਲਾਂ ਹੀ ਕਰ ਦਿੰਦੀ, ਜਿਸ ਦਿਨ ਡਸਟਿੰਗ ਕਰਾਂ ਪਹਿਲਾਂ ਹੀ ਕਰ ਦਿੰਦੀ ਹਾਂ, ਨਹੀਂ ਡਸਟਿੰਗ ਨਾ ਹੋਵੇ ਤਾਂ ਮੈਂ ਬਾਅਦ ਵਿੱਚ ਲਾਸਟ 'ਚ ਕਰਦੀ ਹੁੰਦੀ ਹਾਂ। ਸਾਫ਼ ਕਰਨ ਤੋਂ ਬਾਅਦ ਸਾਰਾ ਪਾਣੀ ਵੀ ਸਾਫ਼ ਕਰਨਾ ਹੁੰਦਾ, ਨਹੀਂ ਫਿਰ ਉਹੀ ਪਾਣੀ ਦੇ ਸਾਰੇ ਕਿਤੇ ਦਾਗ ਨਾ ਸੁੱਕ ਜਾਂਦੇ ਨੇ, ਉਹ ਉਦੋਂ ਵੀ ਜ਼ਿਆਦਾ ਗੰਦੇ ਲੱਗਦੇ ਨੇ। ਟੈਪਸ ਵਗੈਰਾ ਕਰ ਦਾਂਗੇ ਸਾਫ਼। ਬਸ ਜੋ ਇੱਕ ਵਾਰ ਮੈਂ ਵਾਸ਼ ਬੇਸਿਨ ਸਾਫ਼ ਕਰਦੀ ਹਾਂ ਉਦੋਂ ਟੈਪ ਸਾਫ਼ ਕਰਦੀ ਹਾਂ, ਉਸ ਤੋਂ ਬਾਅਦ ਸਾਰਾ ਦਿਨ ਤਾਂ ਨਹੀਂ ਮੈਂ ਕਰਦੀ ਹੈਗੀ। ਫਿਰ ਇੰਨੇ ਕੁ ਨਾਲ ਚਲੋ ਨਾ ਥੋੜ੍ਹਾ ਵਧੀਆ ਪਈਆਂ ਨੇ, ਚਮਕਦੀਆਂ ਪਈਆਂ ਨੇ, ਪਾਣੀ ਦੇ ਦਾਗ ਜਿਹੇ ਨਹੀਂ ਉੱਪਰ, ਪਾਣੀ ਨਹੀਂ ਰੁਕਦਾ ਹੈਗਾ। ਅਤੇ ਹੋ ਗਿਆ ਸਫਾਈ ਦਾ ਕੰਮ। ਅਤੇ ਉਸ ਤੋਂ ਬਾਅਦ ਇਹ ਸਾਢੇ ਦਸ ਗਿਆਰਾਂ ਵਜੇ ਟਾਈਮ ਹੋਊਗਾ ਜਦੋਂ ਸਾਰਾ ਸਾਰਾ ਕੰਮ ਵਗੈਰਾ ਕਰਕੇ ਫ੍ਰੀ ਹੋ ਗਈ ਸੀ। ਮਸ਼ੀਨ ਵਾਲੇ ਆ ਗਏ ਸੀ, ਮਸ਼ੀਨ ਚੈੱਕ ਕਰ ਰਹੇ ਸੀਗੇ ਵੀ ਕੀ ਪ੍ਰੋਬਲਮ ਆ। ਇਹਨਾਂ ਨੂੰ ਪਤਾ ਹੁੰਦਾ, ਪਤਾ ਨਹੀਂ ਸਾਰੇ ਫੰਕਸ਼ਨ ਇਹ ਮਸ਼ੀਨ ਦੇ ਚੈੱਕ ਕਰਦੇ ਨੇਗੇ, ਐਸ ਵਨ ਤੋਂ ਲੈ ਕੇ ਪਤਾ ਨਹੀਂ ਕਿੰਨੇ ਐਸ ਤੱਕ ਹੁੰਦਾ ਗਾ, ਮੈਂ ਭੁੱਲ ਗਈ, ਮੈਨੂੰ ਦੱਸਿਆ ਸੀ। ਅਤੇ ਸਾਰੇ ਫੰਕਸ਼ਨ ਕੁਛ ਚੈੱਕ ਕਰਕੇ ਆਉਂਦੇ ਵੀ ਕਿੱਥੇ ਕੀ ਪ੍ਰੋਬਲਮ ਆ ਰਹੀ ਆ। ਪ੍ਰੋਬਲਮ ਕੁਛ ਨਹੀਂ ਸੀ, ਡੋਰ ਦੇ ਨਾ ਬਸ ਜਸਟ ਜਸਟ ਕਬਜ਼ਿਆਂ 'ਚ ਇਹਨਾਂ ਨੇ ਥੋੜ੍ਹਾ ਥੋੜ੍ਹਾ ਤੇਲ ਜਿਹਾ ਲਗਾਤਾ, ਬਸ ਐਂ ਚੈੱਕ ਕਰਿਆ ਸੀ।
ਲਓ ਜੀ, ਆਪਾਂ ਅੱਜ ਆ ਗਏ ਮੂਵੀ ਦੇਖਣ। ਹਫਤੇ ਬਾਅਦ ਟਾਈਮ ਲੱਗ ਗਿਆ, ਹਫਤਾ ਹੋ ਗਿਆ ਰਿਲੀਜ਼ ਹੋਈ ਨੂੰ। ਤਿੰਨ ਵਾਲਾ ਸ਼ੋਅ ਦੇਖਾਂਗੇ।
ਅਤੇ ਹੁਣ ਅਸੀਂ ਦੁਪਹਿਰੇ ਤਿੰਨ ਵਾਲਾ ਸ਼ੋਅ ਦੇਖਣ ਆ ਗਏ ਸੀਗੇ ਮੂਵੀ ਦਾ, ਸ਼ਿੰਦਾ ਸ਼ਿੰਦਾ ਨੋ ਪਾਪਾ। ਟਾਈਮ ਹੀ ਲੱਗ ਰਿਹਾ ਸੀ, ਕਾਫੀ ਦਿਨਾਂ ਦਾ ਸੋਚ ਰਹੇ ਸੀ ਮੂਵੀ ਦੇਖ ਕੇ ਆਉਣੀ, ਦੇਖ ਕੇ ਆਉਣੀ, ਅਤੇ ਅੱਜ ਫਾਈਨਲੀ ਦਵਿੰਦਰ ਦਾ ਹੀ ਟਾਈਮ ਸੈੱਟ ਆ ਗਿਆ। ਅਸੀਂ ਕਿਹਾ ਚਲੋ ਦੇਖ ਹੀ ਆਉਂਦੇ ਹਾਂ ਨਾ। ਵੋਲਿਊਮ ਮੈਂ ਇੱਥੇ ਬੰਦ ਕਰਤੀ because ਫਿਰ ਕਾਪੀਰਾਈਟ ਆ ਜਾਣਾ ਵੀਡੀਓ ਨੂੰ। ਅਤੇ ਮੂਵੀ ਵਗੈਰਾ ਦੇਖ ਕੇ ਫਿਰ ਅਸੀਂ ਕੁਛ ਖਾਧਾ ਪੀਤਾ, because ਘਰੋਂ ਵੀ ਰੋਜ਼ ਨਿਕਲਿਆ ਨਹੀਂ ਜਾਂਦਾ ਹੈਗਾ। ਤਾਂ ਅਸੀਂ ਸੋਚਿਆ ਚਲੋ ਕੁਛ ਖਾ ਪੀ ਵੀ ਚੱਲਦੇ ਹਾਂ। ਅਤੇ ਰੋਜ਼ ਰੋਜ਼ ਅਸੀਂ ਬਾਹਰਲਾ ਨਹੀਂ ਖਾਂਦੇ, ਜਿੱਦਣ ਕਦੇ ਆਈਏ ਬਾਜ਼ਾਰ ਤਾਂ ਖਾ ਵੀ ਲੈਂਦੇ, ਕਦੇ ਖਾਲੀ ਵੀ ਮੁੜ ਜਾਂਦੇ ਹਾਂ। ਅਸੀਂ ਸੋਚਿਆ ਚਲੋ ਅੱਜ ਤਾਂ ਕੁਛ ਖਾ ਹੀ ਚੱਲਦੇ ਹਾਂ। ਫਿਰ ਅਸੀਂ ਪਹਿਲਾਂ ਔਡਰ ਕੀਤੀ ਆ ਫਰੈਂਚ ਫਰਾਈਜ਼ ਐਂਡ ਫਿਰ ਕੀਤਾ ਔਡਰ ਪੀਜ਼ਾ। ਪਤਾ ਨਹੀਂ ਪੀਜ਼ਾ ਇਹੋ ਜਿਹੀ ਚੀਜ਼ ਹੈ ਕਿ ਆਲ ਟਾਈਮ ਫੇਵਰੇਟ ਹੈ, ਕਦੇ ਬੰਦਾ ਬੋਰ ਨਹੀਂ ਹੁੰਦਾ ਹੈਗਾ ਪੀਜ਼ੇ ਤੋਂ।
ਟਾਈਮ ਹੋ ਰਿਹਾ ਛੇ ਪੰਜਾਹ ਦਾ, ਛੇ ਪੰਜਾਹ ਹੋ ਗਏ। ਮੈਂ ਦੂਜੇ ਫੋਨ 'ਤੇ ਨਾ ਪਾਠ ਲਾ ਕੇ, ਚੌਪਈ ਸਾਹਿਬ ਦਾ ਪਾਠ ਚੱਲ ਰਿਹਾ ਹੁੰਦਾ ਤੇ ਨਾਲ ਨਾਲ ਪਾਠ ਸੁਣੀ ਜਾਂਦੀ ਹਾਂ। ਮੂਵੀ ਦੇਖ ਕੇ ਆ ਗਏ ਘਰੇ, ਅੱਛਾ ਲੱਗਿਆ, ਆਊਟਿੰਗ ਹੋ ਗਈ। ਨਹੀਂ ਘਰੇ ਬੈਠੇ ਨਾ ਡਿਪਰੈਸ਼ਨ ਵਾਲੇ ਵਾਂਗੂ ਹੋ ਜਾਂਦਾ ਕਈ ਵਾਰ ਤਾਂ, ਵੀ ਦਿਨ ਕੱਢਣਾ ਇੰਨਾ ਔਖਾ ਹੋ ਜਾਂਦਾ, ਲੱਗੂ ਵੀ ਡਿਪਰੈਸ਼ਨ ਹੋ ਗਿਆ। ਤੇ ਪੀਜ਼ਾ ਵਗੈਰਾ ਖਾ ਲਿਆ, ਰੱਜ ਪੁੱਜ ਕੇ ਆਏ ਹਾਂ। ਆ ਕੇ ਪਰ ਘਰ ਦੀ ਚਾਹ ਪੀਤੀ, ਚਾਹ ਪੀਤੇ ਬਿਨਾਂ ਸਬਰ ਨਹੀਂ ਆਉਂਦਾ। ਸਬਜ਼ੀ ਮੇਰੇ ਕੋਲ ਪਈ, ਸ਼ਾਮ ਲਈ ਕੁਛ ਨਹੀਂ ਬਣਾਉਣਾ, ਮੈਂ ਕਿਹਾ ਵਾਕ ਕਰਦੀ ਹਾਂ ਤੇ ਵਾਕ ਨਹੀਂ ਮੈਂ ਮਿਸ ਕਰ ਸਕਦੀ, ਪਤਾ ਨਹੀਂ ਮੇਰਾ ਦਿਲ ਨਹੀਂ ਲੱਗਦਾ ਵਾਕ ਨਾ ਕਰਾਂ। ਉਸ ਤੋਂ ਬਾਅਦ ਅੱਧੇ ਪਲਾਂਟਸ ਨੂੰ ਦਊਂਗੀ ਪਾਣੀ, ਅੱਧਿਆਂ ਨੂੰ ਕੱਲ੍ਹ ਦੇਤਾ। ਹੁਣ ਮੈਂ ਕਰਦੀ ਹਾਂ ਵਾਕ, ਜ਼ਿਆਦਾ ਤਾਂ ਨਹੀਂ, ਵੀਹ ਪੱਚੀ ਮਿੰਟ ਹੀ ਕਰੂੰ, ਜ਼ਿਆਦਾ ਟਾਈਮ ਨਹੀਂ ਅੱਜ ਮੇਰੇ ਕੋਲ ਹੈਗਾ ਕਿਉਂਕਿ ਆਲਰੇਡੀ ਸੱਤ ਵੱਜਣ ਵਾਲੇ ਹੋਏ ਪਏ ਨੇ।
ਵਾਕ ਕਰਕੇ ਅੰਦਰ ਆ ਕੇ ਨਾ ਮੈਂ ਕੱਪੜੇ ਲੱਗ ਗਈ ਸੀ ਪ੍ਰੈਸ ਕਰਨ। ਸਵੇਰੇ ਕੱਪੜੇ ਧੋਤੇ ਸੀ, ਕੱਪੜੇ ਪਏ ਸੀ ਪ੍ਰੈਸ ਵਾਲੇ, ਔਰ ਸਾਢੇ ਸੱਤ ਦਾ ਇਹ ਟਾਈਮ ਹੈ। ਅਤੇ ਮੈਂ ਸੋਚਿਆ ਚਲੋ ਸਬਜ਼ੀ ਵਗੈਰਾ ਮੇਰੇ ਕੋਲ ਪਈ ਹੈ ਅਤੇ ਫੁਲਕਾ ਜੇ ਖਾਣਾ ਉਹ ਕਿਸੇ ਨੇ ਚਲ ਬਣਾ ਲਾਂਗੀ, ਵੀ ਇੰਨੇ ਮੈਂ ਫਰੀ ਬੈਠ ਕੇ ਵੀ ਕੀ ਕਰਨਾ। ਅੱਠ ਵਜੇ ਤੱਕ ਤਾਂ ਵੈਸੇ ਵੀ ਅਸੀਂ ਖਾਣਾ ਹੀ ਬਣਾਉਂਦੇ, ਅੱਠ ਵਜੇ ਬਣਾਉਂਦੇ ਹੁੰਦੇ, ਅੱਠ ਵਜੇ ਤੋਂ ਬਾਅਦ ਹੀ। ਮੈਂ ਕੱਪੜੇ ਪ੍ਰੈਸ ਕਰ ਲਾ, ਫਿਰ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ। ਅੱਜ ਮੈਂ ਟੇਬਲ ਆਹ ਵਾਲੀ ਸਾਈਡ ਕਰ ਲਿਆ। ਮੈਂ ਦੇਖ ਰਹੀ ਹਾਂ ਚੀਜ਼ ਸਭ ਕੁਛ ਟਰਾਈ ਕਰ ਕਰਕੇ ਵੀ ਕਿੱਧਰ ਠੀਕ ਆਊਗਾ। ਐਕਚੁਅਲੀ ਟੇਬਲ ਹੀ ਨਹੀਂ ਕੰਫਰਟੇਬਲ ਹੈਗਾ। ਹਾਈਟ ਇਹਦੀ ਠੀਕ ਆ ਅਕੋਰਡਿੰਗ ਟੂ ਪ੍ਰੈਸ ਜੇ ਆਪਾਂ ਕਰਨੇ ਹੋਣ ਕੱਪੜੇ, ਹਾਈਟ ਠੀਕ ਆ, ਪਰ ਇਹਦੇ ਤਿੰਨ ਸਾਈਡ ਜਿਹੜੇ ਕਿਨਾਰੇ ਨੇ ਉਹ ਨਹੀਂ ਠੀਕ ਆ ਰਹੇ। ਐਕਚੁਅਲੀ ਟੀ ਵੀ ਟਰੋਲੀ ਹੈ, ਟੀ ਵੀ ਟਰੋਲੀ ਵਾਲਾ ਟੇਬਲ ਹੈ, ਸਾਈਡਾਂ ਦੇ ਕਿਨਾਰਿਆਂ ਦਿੱਤੇ ਹੋਈਆਂ ਨੇ, ਉਸ ਕਰਕੇ ਨਾ ਪ੍ਰੈਸ ਲਈ ਇਹ ਠੀਕ ਨਹੀਂ ਆ ਰਿਹਾ ਹੈਗਾ ਟੇਬਲ। ਮੈਂ ਕਿਹਾ ਚਲੋ ਦੋ ਚਾਰ ਵਾਰ ਯੂਜ਼ ਕਰਦੇ ਹਾਂ ਕਿ ਆਪਣਾ ਹੱਥ ਟਿਕ ਜੇ। ਇੰਨਾ ਜ਼ਿਆਦਾ ਕੰਫਰਟੇਬਲ ਨਹੀਂ ਹੈਗਾ। ਠੀਕ ਆ, ਕੱਪੜੇ ਪ੍ਰੈਸ ਹੋ ਜਾਂਦੇ ਨੇ, ਇੱਕ ਟਾਈਮ ਪਾਸ ਆ। ਹੁਣ ਜਿਵੇਂ ਆਪਾਂ ਡੇਲੀ ਡੇਲੀ ਤਾਂ ਮਨ ਅੱਕ ਜਾਂਦਾ ਹੈ ਨਾ, ਜਾਂ ਆਪਾਂ ਕੰਫਰਟੇਬਲ ਹੀ ਨਹੀਂ ਹੈਗੇ ਕਿਸੇ ਵੀ ਕੰਮ ਕਰਨ 'ਚ। ਨਹੀਂ, ਦਵਿੰਦਰ ਕਹਿ ਰਹੀ ਸੀ ਨਵਾਂ ਲੈ ਲੈ, ਨਵਾਂ ਬਣਵਾ ਲੈ। ਮੈਂ ਕਿਹਾ, ਮੈਂ ਸੋਚ ਰਹੀ ਸੀ ਵੀ ਨਹੀਂ, ਨਵਾਂ ਨਹੀਂ ਬਣਵਾਉਣਾ, ਕਿਉਂ ਪੈਸੇ ਲਾਈਏ, ਵੀ ਸਾਡੇ ਕੋਲ ਉਹਦਾ ਸਟੋਰ 'ਚ ਇੱਕ ਟੇਬਲ ਪਿਆ, ਪਰ ਉਹਦੀ ਲੁੱਕ ਨਹੀਂ ਇੰਨੀ ਜ਼ਿਆਦਾ ਵਧੀਆ। ਦਵਿੰਦਰ ਕਹਿੰਦੇ ਉਹ ਅੰਦਰ ਸੋਹਣਾ ਨਹੀਂ ਲੱਗਣਾ ਹੈਗਾ, ਐਂ ਨਹੀਂ ਲੱਗਣਾ। ਦੇਖ ਰਹੇ, ਸੋਚ ਰਿਹਾ ਹਾਲੇ, ਮੈਂ ਮੈਂ ਹੀ ਨਹੀਂ ਮੰਨ ਰਹੀ ਹੈਗੀ।
ਟਾਈਮ ਹੋ ਰਿਹਾ ਸਾਢੇ ਅੱਠ ਦਾ। ਡਿਨਰ ਅੱਜ ਅਸੀਂ ਕਿਸੇ ਨੇ ਵੀ ਨਹੀਂ ਕਰਿਆ ਕਿਉਂਕਿ ਅਸੀਂ ਉੱਥੇ ਪੀਜ਼ਾ ਖਾਏ ਮਾਨਸਾ, ਤੇ ਆਫਰ ਲੱਗਿਆ ਹੋਇਆ ਸੀ ਲਾਰਜ ਨਾਲ ਮੀਡੀਅਮ ਪੀਜ਼ਾ ਫ੍ਰੀ, ਮੀਡੀਅਮ ਲਓਗੇ ਸਮਾਲ ਪੀਜ਼ਾ ਫ੍ਰੀ। ਅਸੀਂ ਮੀਡੀਅਮ ਪੀਜ਼ਾ ਲਿਆ ਤੇ ਉਹਨਾਂ ਸਾਨੂੰ ਸਮਾਲ ਫ੍ਰੀ ਮਿਲ ਗਿਆ। ਫਿਰ ਅਸੀਂ ਉਹ ਮੰਮੀ ਲਈ ਲੈ ਲਿਆ ਤੇ ਮੰਮੀ ਨੇ ਪੀਜ਼ਾ ਖਾ ਲਿਆ, ਅਸੀਂ ਵੀ ਉੱਥੇ ਖਾਏ। ਆ ਕੇ ਅਸੀਂ ਚਾਹ ਪੀ ਲਈ ਤੇ ਹੁਣ ਬਿਲਕੁਲ ਭੁੱਖ ਨਹੀਂ। ਜਦੋਂ ਬਾਹਰ ਕੁਛ ਖਾਣਾ ਨਾ, ਪਿਆਸ ਲੱਗੀ ਜਾਂਦੀ, ਮੂੰਹ ਸੁੱਕ ਜਾਂਦਾ, ਪਾਣੀ ਤੇ ਪਾਣੀ ਪੀਣ ਨੂੰ ਦਿਲ ਕਰ ਰਿਹਾ, ਪਾਣੀ ਪੀ ਜਾਂਦੇ ਬਸ, ਭੁੱਖ ਬਿਲਕੁਲ ਨਹੀਂ। ਸਾਰੇ ਖਾਣੇ ਨੂੰ ਜਵਾਬ ਦੇ ਗਏ ਵੀ ਖਾਣਾ ਨਹੀਂਗਾ। ਤੇ ਵੈਸੇ ਸਬਜ਼ੀ ਮੇਰੇ ਕੋਲ ਪਈ ਸੀ, ਜੇ ਕਿਸੇ ਨੇ ਖਾਣਾ ਹੀ ਫਿਰ ਬਣਾ ਕੇ ਵੀ ਕੀ ਕਰਨਾ। ਮੈਂਗੋ ਸ਼ੇਕ ਪੀਵਾਂਗੇ ਬਸ, ਹੁਣ ਮੈਂਗੋ ਸ਼ੇਕ ਬਣਾਵਾਂਗੇ, ਉਹ ਪੀਵਾਂਗੇ। ਤੇ ਦਵਿੰਦਰ ਨਹਾ ਰਹੇ, ਜੇ ਮੈਂ ਦਵਿੰਦਰ ਨੂੰ ਕਹਿ ਨਾ ਵੀ ਤੁਸੀਂ ਜਾਂ ਤਾਂ ਪਹਿਲਾਂ ਤੁਸੀਂ ਨਹਾ ਲਓ ਜਾਂ ਮੈਂ ਨਹਾ ਲੈਂਦੀ, ਪਰ ਜਿਹੜਾ ਬਾਅਦ ਵਿੱਚ ਨਹਾਊਗਾ ਉਹ ਵਾਈਪਰ ਮਾਰੂਗਾ ਬਾਥਰੂਮ ਵਿੱਚ, ਫਿਰ ਭੱਜੇ ਹੀ ਆਉਣਗੇ, ਫਿਰ ਕਹਿਣਗੇ ਹਾਂ ਹਾਂ ਨਹੀਂ ਮੈਂ ਹੀ ਨਹਾ ਲੈਣਾ, ਤੂੰ ਬਾਅਦ ਵਿੱਚ ਨਹਾ ਲਈ, ਮੈਂ ਨਹੀਂ ਵਾਈਪਰ ਮਾਰਨਾ, ਵਾਈਪਰ ਤੂੰ ਹੀ ਮਾਰ ਕੇ ਆਈ, ਤੂੰ ਲਾਸਟ ਤੇ ਨਹੀਂ, ਮੈਂ ਹੀ ਪਹਿਲਾਂ ਨਹਾਉਣਾ। ਫਿਰ ਭੱਜੇ ਹੀ ਆਉਣਗੇ, ਉਹ ਬੈਠੇ ਰਹਿਣਗੇ। ਚਲੋ ਜੀ, ਕਰਦੇ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ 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 thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।